ਭਾਈ ਅੱਜ ਹੈਗੀ ਹੈਗੀ 4 October. 4 October ਨੂੰ ਹੈਗਾ ਐਨੂਅਲ ਦਿਵਸ ਉਹਦਾ, ਵਰਲਡ ਐਨੀਮਲ ਦਿਵਸ, ਵੀ ਪਸ਼ੂਆਂ ਦੀ ਸਾਂਭ ਸੰਭਾਲ, ਉਹਨਾਂ ਨਾਲ ਆਪਾਂ ਪਿਆਰ ਕਿਵੇਂ ਕਰੀਏ। ਇਸ ਲਈ ਅੱਜ ਮੈਂ ਆਪਦੀ ਪੋਤੀ ਨਾਲ ਆਈ ਆਂਗੀ ਗਊਸ਼ਾਲਾ 'ਚ ਕੱਖ ਪਾਉਣ। ਹਾਂ, ਵੀ ਚਲੋ ਆਪਾਂ ਪਾ ਆਉਣੇ ਆ ਹਨਾ, ਵੀ ਨਾਲੇ ਇਹਦੇ ਨਾਲ ਕੀ ਆ, ਐਕਟੀਵਿਟੀ ਕਰਕੇ ਦਿਖਾਵਾਂਗੇ, ਬੱਚਿਆਂ ਨੂੰ ਯਾਦ ਰਹੂ ਵੀ ਵਰਲਡ ਐਨੀਮਲ ਡੇ ਬਣਿਆਗਾ। ਜਿਹੜੀ ਜ਼ਿਆਦਾਤਰ ਹੁੰਦੀ ਆ ਦੁਰਦਸ਼ਾ, ਉਹ ਹੁੰਦੀ ਹੈਗੀ ਪਸ਼ੂਆਂ ਦੀ, ਗਊਆਂ ਦੀ, ਢੱਠਿਆਂ ਦੀ, ਊਂ ਨੀ ਹੁੰਦੀ ਹੁੰਦੀ ਜੀ ਇੰਨੀ। ਆਹ ਹੁਣ ਆਪਾਂ ਇੱਥੇ ਪਾ ਦਿੰਨੇ ਆਗੇ। ਇੱਧਰ ਹੋ ਜਾ ਨਵਨੀਤ, ਪਰਾਂ ਹੋ ਜਾ। ਇੱਕ ਤਾਂਸਲਾ ਆਪਾਂ ਹੋਰ ਲਿਆਵਾਂਗੇ। ਭਾਈ ਇਹਦੇ ਨਾਲ ਐਵੇਂ ਹੁੰਦਾ, ਗੱਲ ਕੁਛ ਨਹੀਂ ਹੁੰਦੀ ਵੀ ਨਾਲੇ ਆਪਣਾ ਚੱਲ ਪੁੰਨ ਲੱਗ ਜੂਗਾ, ਨਾਲੇ ਆਪਣਾ ਦਿਨ ਜਿਹੜਾ ਹੈਗਾ ਜਾਨਵਰਾਂ ਦਾ ਦਿਨ ਅੱਜ ਹਨਾ, ਐਨੀਮਲਾਂ ਦਾ, ਉਹ ਮਨਾਇਆ ਜਾਊਗਾ। ਇਸੇ ਨਾਲ ਬੱਚਿਆਂ ਨੂੰ ਯਾਦ ਰਹਿੰਦਾ ਗਾ ਵੀ ਹਾਂ, ਮੇਰੀ ਦਾਦੀ ਨੇ ਅੱਜ ਆਹ ਦਿਨ ਤੇ ਆਹ ਕੀਤਾ ਸੀਗਾ। ਇਹਦੇ ਨਾਲ ਬੱਚੇ ਦੀ ਯਾਦਾਸ਼ਤ ਵਧੂਗੀ। ਤੁਸੀਂ ਵੀ ਸਾਰੇ ਇਹ ਸਾਰਾ ਕੰਮ ਕਰਿਆ ਕਰੋ। ਤੇ ਜਿਹੜਾ ਹੈਗਾ ਆਪਾਂ ਨੇ ਬੋਲਣਾ ਗਾ, ਇੱਕ ਥੋੜਾ ਜਿਹੀ ਬਸ ਬੇਨਤੀ ਹੋਈ ਆ ਪਸ਼ੂਆਂ ਬਾਰੇ ਵੀ ਸਭ ਤੋਂ ਵੱਧ ਦੁਰਦਸ਼ਾ ਜਿਹੜੀ ਹੈਗੀ ਹੈਗੀ, ਸਾਂਭ ਸੰਭਾਲ ਦੀ ਲੋੜ ਹੈ, ਉਹ ਆਪਣੀਆਂ ਗਊਆਂ ਨੂੰ ਤੇ ਜਿਹੜੇ ਆਪਣੇ ਬਹਿੜੇ ਬਲਦ ਹੁੰਦੇ ਨੇ ਉਹਨਾਂ ਦੀ ਆ। ਜੇ ਆਪਾਂ ਉਹਨਾਂ ਨੂੰ ਸਾਂਭ ਕੇ ਰੱਖਾਂਗੇ ਭਾਈ, ਵੀ ਐਵੇਂ ਆ ਵੀ ਜੇ ਆਪਾਂ ਇਹਨਾਂ ਦੀ ਹੁਣ ਰੱਖਿਆ ਕਰਾਂਗੇ ਹਨਾ, ਫਿਰ ਇਹ ਸੁੰਨੇ ਨਹੀਂ ਫਿਰਨਗੇ ਸੜਕਾਂ ਤੇ, ਨਹੀਂ ਇਹ ਨੁਕਸਾਨ ਬਹੁਤ ਕਰਦੇ ਨੇ ਸੜਕਾਂ ਤੇ। ਜੇ ਆਪਾਂ ਇਹਨਾਂ ਨਾਲ ਪਿਆਰ ਨਾਲ ਇਹਨਾਂ ਨੂੰ ਕਿਸੇ ਠਿਕਾਣੇ ਤੇ ਲਿਆ ਕੇ ਛੱਡਾਂਗੇ, ਫਿਰ ਇਹਨਾਂ ਦਾ ਜਿਹੜਾ ਹੱਲ ਹੋ ਸਕਦਾ। ਇਸ ਲਈ ਸਾਰਿਆਂ ਨੂੰ ਬੇਨਤੀ ਹੈ, ਇਹਨਾਂ ਨੂੰ ਸੁੰਨੇ ਨਾ ਛੱਡਿਆ ਕਰੋ, ਦੁੱਧ ਪੀ ਕੇ ਗਾਵਾਂ ਨੂੰ ਸੁੰਨੀਆਂ ਨਾ ਛੱਡਿਆ ਕਰੋ। ਜਿਹੜੇ ਗਾਵਾਂ ਦੇ ਪਿੱਛੇ ਜੇ ਵੱਛੇ ਹੁੰਦੇ ਨੇ, ਉਹਨਾਂ ਨੂੰ ਸੁੰਨੇ ਛੱਡ ਦਿੰਦੇ ਨੇ ਲੋਕ, ਵੀ ਉਹਨਾਂ ਨੂੰ ਸੁੰਨੇ ਨਹੀਂ ਛੱਡਣਾ ਚਾਹੀਦਾ। ਉਹਨਾਂ ਨੂੰ ਇੱਕ ਸਹੀ ਜਗ੍ਹਾ, ਜਿਵੇਂ ਗਊਸ਼ਾਲਾ ਗੀ ਵਧੀਆ, ਇੱਥੇ ਛੱਡਣਾ ਚਾਹੀਦਾ ਗਾ। ਬਸ ਆਪਣਾ ਇਹੀ ਕਹਿਣ ਹੁੰਦਾ ਗਾ ਵੀ ਆਪਾਂ ਨੂੰ ਇਹਨਾਂ ਨੂੰ ਜਿਹੜੀ ਹੈਗੀ ਇਹਨਾਂ ਨਾਲ ਪਿਆਰ ਕਰੋ ਪਸ਼ੂਆਂ ਨਾਲ, ਤੇ ਇਹਨਾਂ ਦਾ ਸਤਿਕਾਰ ਕਰੋ। ਧੰਨਵਾਦ ਜੀ। ਜੀ ਭਾਈ, ਹੁਣ ਅੱਜ ਮੈਂ ਤਾਂ ਜਾ ਆਈ ਗਊਸ਼ਾਲਾ ਦੇ ਵਿੱਚ, ਤੇ ਨਵਨੀਤ ਨੂੰ ਉਹਦਾ ਡੈਡੀ ਵਗ ਗਿਆ ਸੀਗਾ ਛੱਡਣ ਗਾਹਾਂ ਤੇ ਗੇਮ ਤੇ, ਫਿਰ ਅਸੀਂ ਕੱਖ ਵਗੈਰਾ ਪਾ ਕੇ ਆ ਗਏ। ਤੇ ਇਹੀ ਆਪਾਂ ਨੂੰ ਤਾਂ ਹੱਥ ਜੋੜ ਕੇ ਬੇਨਤੀ ਹੁੰਦੀ ਹੈ ਜੀ ਵੀ ਜਿਹੜਾ ਹੈਗਾ ਆਪਾਂ ਨੇ ਗਊਆਂ ਨੂੰ ਐਵੇਂ ਨਾ ਛੱਡਿਆ ਕਰੋ ਤੇ ਢੱਠਿਆਂ ਨੂੰ, ਜਿਹੜੇ ਹੁਣ ਇਹ ਗਊ ਆਪਾਂ ਛੋਟੇ ਬੱਚਿਆਂ ਨੂੰ ਛੱਡ ਦਿੰਨੇ ਆਗੇ, ਗਊਆਂ ਦੇ ਮਗਰ ਹੁੰਦੇ ਨੇ ਜਿਹੜੇ ਦੁੱਧ ਪੀ ਕੇ, ਵੀ ਬੱਚਿਆਂ ਤੋਂ ਆਪਾਂ ਨੇ ਕੀ ਕਰਾਉਣਾ। ਹੁਣ ਅੱਗੇ ਤਾਂ ਰੇੜਿਆਂ ਦੇ ਵਿੱਚ ਕੰਮ ਆ ਜਾਂਦੇ ਤੇਗੇ, ਲੋਕ ਰੇੜੇ ਰੱਖਦੇ ਤੇ, ਹੁਣ ਰੇੜੇ ਗਾਇਬ ਹੋ ਗਏ ਨੇਗੇ, ਤਾਂ ਫਿਰ ਹੁਣ ਜਿਹੜੇ ਪਸ਼ੂ ਢੱਠੇ ਨੇਗੇ, ਬਲਦ ਨੇਗੇ, ਉਹਨਾਂ ਨੂੰ ਲੋਕ ਐਵੇਂ ਛੱਡ ਜਾਂਦੇ ਨੇ ਸੜਕਾਂ ਤੇ, ਫਿਰ ਉਹ ਭਿੜਦੇ ਨੇ, ਨੁਕਸਾਨ ਕਰਦੇ ਨੇ। ਇਸ ਲਈ ਆਪਾਂ ਨੂੰ ਪਹਿਲਾਂ ਹੀ ਉਹਨਾਂ ਦਾ ਪੱਕਾ ਟਿਕਾਣਾ ਕਰਨਾ ਚਾਹੀਦਾ ਗਾ ਵੀ ਇਹਨਾਂ ਨੂੰ ਕਿਸੇ ਗਊਸ਼ਾਲਾ 'ਚ ਛੱਡ ਦਿਓ ਐਵੇਂ ਹੀ ਹੁੰਦਾ ਗਾ। ਤੇ ਇੱਕ ਐਵੇਂ ਹੁੰਦਾ ਗਾ ਵੀ ਚਲੋ ਵੀ ਕਈ ਵਾਰੀ ਨਾ, ਇੱਕ ਮੈਂ ਤੁਹਾਨੂੰ ਗੱਲ ਸੁਣਾਉਣੀ ਹੈਗੀ ਭਾਈ ਮੇਰੇ ਬਚਪਨ ਦੀ, ਤੇ ਸੱਚੀ ਗੱਲ ਹੈਗੀ। ਆਪਣੇ ਵੀ ਗਊ ਹੁੰਦੀ ਸੀਗੀ, ਦੇਸੀ ਗਊ ਘਰੇ, ਤੇ ਜਦੋਂ ਉਹ ਦੋ ਤਿੰਨ ਸੂਏ ਉਹਨੇ ਦਿੱਤੇ, ਉਸ ਤੋਂ ਬਾਅਦ ਦੇ ਵਿੱਚ ਭਾਈ ਉਹ ਸੂਈ ਨਹੀਂ ਹੈਗੀ ਮੁੜ ਕੇ। ਵੀ ਉਹ ਕਹਿੰਦੇ ਹੁੰਦੇ ਨਾ, ਉਹ ਦੁੱਧ ਨਹੀਂ ਰਲੀ ਹੈਗੀ, ਫਿਰ ਉਹ ਸੂਈ ਨਹੀਂ ਹੈਗੀ। ਜਦੋਂ ਉਹ ਸੂਈ ਨਹੀਂ ਹੈਗੀ ਭਾਈ, ਫਿਰ ਉਹਨੂੰ ਆਪਾਂ ਨੇ ਛੱਡਣਾ ਸੀ ਤੇ ਆਪਣੇ ਪਿੰਡ ਦੇ ਕੋਲੇ ਗਊਸ਼ਾਲਾ ਸੀਗੀ, ਉੱਥੇ ਜਿਹੜੇ ਹੈਗੇ ਨੇ ਵੀ ਆਪਣਾ ਭਾਈ ਛੱਡ ਆਇਆ ਸੀਗਾ ਪੈਸੇ ਦੇ ਕੇ। ਤੇ ਪਤਾ ਨਹੀਂ ਭਾਈ ਉਹ ਗਊ ਨੂੰ ਕਿੰਨਾ ਕੁ ਪਿਆਰ ਸੀਗਾ ਆਪਣੇ ਘਰ ਨਾਲ, ਉਹ ਕੰਧ ਟੱਪ ਕੇ ਭੱਜੀ ਆਉਂਦੀ ਸੀ। ਕੰਧ ਤੇ ਕੋਟ ਵੱਜਿਆ ਹੋਇਆ ਸੀਗਾ ਉਹਦਾ ਛੋਟਾ ਛੋਟਾ, ਉਹ ਤਾਂ ਟੱਪ ਕੇ ਆਪਣੇ ਗਲੀ ਦੇ ਵਿੱਚ ਆ ਗਈ। ਕਈ ਵਾਰ ਭਾਈ, ਦੋ ਵਾਰ ਛੱਡ ਕੇ ਆਈ, ਤੀਜੀ ਵਾਰੀ ਤਾਂ ਭਾਈ ਉਹ ਫੇਰ ਆ ਗਈ। ਫੇਰ ਆ ਕੇ ਉਹ ਤਾਂ ਜਦੋਂ ਅਸੀਂ ਤਾਂ ਗੇਟ ਨਹੀਂ ਖੋਲਿਆ ਸੀਗਾ, ਗੇਟ ਲੱਗਿਆ ਹੋਇਆ ਸੀਗਾ, ਉਹ ਤਾਂ ਆਪਣੀ ਗਲੀ 'ਚ ਅੱਗੇ ਸਿੱਧਾ ਵਗ ਗਈ। ਕਿਸੇ ਦੇ ਲਵੇ ਘਰ ਪੈਂਦੇ ਤੇ ਨਾਈਆਂ ਦੇ, ਉਹਨਾਂ ਦੇ ਭਾਈ ਕਣਕ ਸੁੱਕਣੀ ਪਾਈ ਹੋਈ ਸੀਗੀ ਧੋ ਕੇ, ਉਹ ਤਾਂ ਉਹਨਾਂ ਦੀ ਕਣਕ ਖਾ ਗਈ ਸਾਰੀ। ਫਿਰ ਉਹ ਸਾਡੇ ਦੱਸਣ ਆਏ ਹਾਰ ਕੇ, ਫਿਰ ਉਹ ਅਸੀਂ ਆਪਾਂ ਨੇ ਦੁਬਾਰੋਂ ਬੰਨ੍ਹੀ ਤੀਗੀ ਗਊ, ਵੀ ਚੱਲ ਫਿਰ ਹੁਣ ਜਦੋਂ ਜਾਂਦੀ ਤਾਂ ਹੈ ਨਹੀਂ ਇਹ। ਫਿਰ ਉਹ ਗਊ ਆਪਾਂ ਨੇ ਦੁਬਾਰੋਂ ਬੰਨ੍ਹ ਲਈ ਸੀ। ਫਿਰ ਇਸ ਤੋਂ ਬਾਅਦ ਦੇ ਵਿੱਚ ਇੱਕ ਵਾਰੀ ਫਿਰ ਉਹ ਦੁਬਾਰੋਂ ਸੂ ਪਈ ਸੀਗੀ, ਫਿਰ ਉਹਨੂੰ ਫਿਰ ਦੁਬਾਰੋਂ ਗਊਸ਼ਾਲਾ 'ਚ ਪੈਸੇ ਦੇ ਕੇ ਛੱਡ ਕੇ ਆਏ ਤੇਗੇ ਆਪਣੇ ਘਰ ਦੇ। ਫਿਰ ਉਹ ਗਊ ਮਸਾਂ ਉਹਨਾਂ ਨੇ ਰੱਖੀ ਤੀ। ਫਿਰ ਉਹਨਾਂ ਨੂੰ ਕਹਿ ਕੇ ਆਏ, ਭਾਈ ਇਹ ਭੱਜੇ ਆਉਂਦੀ ਆ ਵਾਰ-ਵਾਰ, ਵੀ ਇਹਨੂੰ ਤੁਸੀਂ ਸਾਂਭ ਕੇ ਰੱਖੋ। ਤੇ ਫਿਰ ਉਹ ਫਿਰ ਮਸਾਂ ਜੀ ਲਾਇਆ ਤੀ ਉਹ ਗਊ ਨੇ। ਇਸ ਲਈ ਭਾਈ ਜਾਨਵਰਾਂ ਦਾ ਵੀ ਘਰ ਨਾਲ ਪਿਆਰ ਪੈ ਜਾਂਦਾ ਹੁੰਦਾ ਗਾ, ਛੱਡਣਾ ਕਿਹੜਾ ਸੁਖਾਲਾ ਹੁੰਦਾ ਗਾ। ਤਾਂ ਹੀ ਕਹਿੰਦੇ ਹੁੰਦੇ ਨੇ ਕਿ ਜਾਨਵਰ ਵੀ ਮੋਹ ਬਹੁਤ ਕਰਦੇ ਨੇ। ਇਹ ਇੱਕ ਸੱਚੀ ਘਟਨਾ ਜੀ, ਬਹੁਤ ਹੀ ਸੱਚੀ ਹੈਗੀ, ਕੋਈ ਝੂਠੀ ਕੋਈ ਲਵੋ ਲਾ ਕੇ ਨਹੀਂ ਮੈਂ ਸੁਣਾਈ ਹੈਗੀ। ਉਹ ਗਊ ਦਾ ਸਾਡੇ ਘਰ ਨਾਲ ਪਿਆਰ ਬਹੁਤ ਸੀਗਾ ਜੀ। ਇਸ ਲਈ ਆਪਾਂ ਨੂੰ ਜਾਨਵਰਾਂ ਨੂੰ ਸਤਿਕਾਰ ਕਰਨਾ ਚਾਹੀਦਾ, ਉਹਨਾਂ ਦਾ ਪਿਆਰ ਕਰਨਾ ਚਾਹੀਦਾ ਉਹਨਾਂ ਨਾਲ। ਮੈਂ ਕਿਹਾ ਚੱਲ ਇਹ ਕਹਾਣੀ ਤਾਂ ਮੈਂ ਘਰੇ ਜਾ ਕੇ ਸੁਣਾਉਂਗੀ, ਵੀ ਉੱਥੇ ਤਾਂ ਫਿਰ ਇੰਨਾ ਟਾਈਮ ਨਹੀਂ ਹੁੰਦਾ, ਉੱਥੇ ਤਾਂ ਮੈਂ ਤਾਂ ਹੀ ਥੋੜ੍ਹੀ ਹੀ ਬੋਲੀ ਤੀ ਗਊਸ਼ਾਲਾ 'ਚ। ਮੈਂ ਚੱਲ ਘਰੇ ਜਾ ਕੇ ਆਪਾਂ ਟਕਿਆਈ ਨਾਲ ਮੈਂ ਬੈਠ ਕੇ ਕੋਈ ਨੀ ਨਵਨੀਤ ਸੁਣਾ ਦੂੰਗੀ ਉਹਦੇ ਡੈਡੀ ਤੋਂ। ਫਿਰ ਮੈਂਨੇ ਆਹ ਲਵਾ ਲਿਆ ਸੀਗਾ, ਮੈਂ ਭਾਈ ਮਾੜਾ ਜਿਹਾ ਲਾ ਦੇ, ਲੈ ਮੈਂ ਬੋਲ ਦਿੰਨੀ ਆ, ਤੇ ਲਾਤਾ। ਚਲੋ ਠੀਕ ਹੈ ਜੀ, ਧੰਨਵਾਦ ਜੀ। ਤੇ ਜੇ ਇਹ ਇੱਕ ਹਰੇਕ ਦਿਨ ਦੀ ਕੋਈ ਮਹੱਤਤਾ ਜੇ ਜਾਣਨਾ ਹੁੰਦੀ ਹੈ ਜੀ, ਆਪਾਂ ਹਰੇਕ ਦਿਨ ਦੀ ਮਹੱਤਤਾ ਦੱਸਿਆ ਕਰਾਂਗੇ। ਤਾਂ ਇਹ ਆਪਣੇ ਇਸ ਚੈਨਲ ਨੂੰ ਜਿਹੜਾ ਹੈਗਾ ਗਾ, ਇਹ ਬੇਟੀ ਦਾ ਬਣਾਇਆ ਹੈਗਾ, ਇਹਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਤੇ ਜੇ ਆਪਣੀ ਕੋਈ ਵੀ ਸਟੋਰੀ ਵਧੀਆ ਲੱਗਦੀ ਹੈ ਤਾਂ ਉਹਨੂੰ ਪਲੀਜ਼ ਲਾਈਕ ਕਰ ਲਿਆ ਕਰੋ ਜੀ। ਹਾਂਜੀ, ਧੰਨਵਾਦ ਜੀ।